Bhagwant Mann ਸਰਕਾਰ ਨੇ ਲੀਚੀ ਉਤਪਾਦਨ ਤੇ ਨਿਰਯਾਤ 'ਚ ਇਤਿਹਾਸਕ ਮੀਲ ਪੱਥਰ ਪ੍ਰਾਪਤ ਕੀਤੇ ਨੇ, ਜਿਸ ਨਾਲ ਕਿਸਾਨਾਂ ਦੀ ਆਮਦਨ 'ਚ ਕਾਫੀ ਵਾਧਾ ਹੋਇਆ। ਦੱਸ ਦਈਏ ਕਿ ਦੋ ਹਜ਼ਾਰ ਤੇਈ ਚੌਵੀ 'ਚ ਪੰਜਾਬ ਨੇ ਇਕਹੱਤਰ ਹਜ਼ਾਰ ਚਾਰ ਸੌ ਨੱਬੇ ਮੀਟ੍ਰਿਕ ਟਨ ਲੀਚੀ ਦਾ ਉਤਪਾਦਨ ਕੀਤਾ, ਜੋ ਕਿ ਰਾਸ਼ਟਰੀ ਕੁੱਲ ਦਾ ਬਾਰਾਂ ਪੁਆਇੰਟ ਤਿੰਨ ਨੌ ਪ੍ਰਤੀਸ਼ਤ ਹੈ। ਇਹ ਅੰਕੜਾ ਮੌਜੂਦਾ ਸਾਲ 'ਚ ਵੀ ਲਗਭਗ ਇਹੀ ਹੈ। ਪਠਾਨਕੋਟ, ਗੁਰਦਾਸਪੁਰ, ਨਵਾਂਸ਼ਹਿਰ, ਹੁਸ਼ਿਆਰਪੁਰ ਤੇ ਰੋਪੜ ਜ਼ਿਲ੍ਹਿਆਂ 'ਚ ਉਨਤਾਲੀ ਸੌ ਹੈਕਟੇਅਰ 'ਚ ਲੀਚੀ ਉਗਾਈ ਜਾ ਰਹੀ ਹੈ, ਜਿਸ 'ਚ ਇਕੱਲੇ ਪਠਾਨਕੋਟ 'ਚ ਬਾਈ ਸੌ ਹੈਕਟੇਅਰ ਸ਼ਾਮਲ ਹੈ। ਮਾਨ ਸਰਕਾਰ ਦੀ ਫਸਲ ਵਿਭਿੰਨਤਾ ਨੀਤੀ ਨੇ ਕਿਸਾਨਾਂ ਨੂੰ ਕਣਕ ਝੋਨੇ ਦੇ ਚੱਕਰ 'ਚੋਂ ਬਾਹਰ ਕੱਢ ਕੇ ਸਾਲ ਭਰ ਦੀ ਸਥਿਰ ਆਮਦਨ ਲਈ ਇੱਕ ਨਵਾਂ ਵਿਕਲਪ ਪ੍ਰਦਾਨ ਕੀਤਾ ਹੈ। ਦੋ ਹਜ਼ਾਰ ਚੌਵੀ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਲੀਚੀ ਪਹਿਲੀ ਵਾਰ ਇਸ ਸਾਲ ਲੰਡਨ ਪਹੁੰਚੀ। ਦਸ ਕੁਇੰਟਲ ਦੀ ਕੀਮਤ ਪੰਜ ਸੌ ਪ੍ਰਤੀਸ਼ਤ ਵੱਧ ਸੀ। ਇਸ ਨਾਲ ਕਿਸਾਨਾਂ ਦੀ ਆਮਦਨ 'ਚ ਕਾਫੀ ਵਾਧਾ ਹੋਇਆ। ਦੋ ਹਜ਼ਾਰ ਪੱਚੀ 'ਚ ਇਹ ਗਤੀ ਹੋਰ ਵਧੀ, ਜਦੋਂ ਇੱਕ ਪੁਆਇੰਟ ਪੰਜ ਮੀਟ੍ਰਿਕ ਟਨ ਲੀਚੀ ਕਤਰ ਤੇ ਦੁਬਈ ਭੇਜੀ ਗਈ। ਹੁਣ ਤੱਕ ਛੇ ਸੌ ਕੁਇੰਟਲ ਨਿਰਯਾਤ ਆਰਡਰ ਪ੍ਰਾਪਤ ਕੀਤੇ ਗਏ ਨੇ, ਜਿਨ੍ਹਾਂ ਦੀ ਕੀਮਤ ਤਿੰਨ ਤੋਂ ਪੰਜ ਕਰੋੜ ਹੋਣ ਦਾ ਅਨੁਮਾਨ ਹੈ। ਇਹ ਸਫਲਤਾ ਪੰਜਾਬ ਨੂੰ ਭਾਰਤ ਦੇ ਉੱਭਰ ਰਹੇ ਲੀਚੀ ਨਿਰਯਾਤ ਕੇਂਦਰ ਵਜੋਂ ਸਥਾਪਿਤ ਕਰ ਰਹੀ ਹੈ। ਮਾਨ ਸਰਕਾਰ ਨੇ ਲੀਚੀ ਕਿਸਾਨਾਂ ਨੂੰ ਰਾਹਤ ਪ੍ਰਦਾਨ ਕਰਨ ਲਈ ਕਈ ਸਬਸਿਡੀ ਸਕੀਮਾਂ ਸ਼ੁਰੂ ਕੀਤੀਆਂ ਨੇ। ਪੈਕਿੰਗ ਬਾਕਸਾਂ ਤੇ ਕਰੇਟਾਂ ਤੇ ਪੰਜਾਹ ਪ੍ਰਤੀਸ਼ਤ ਸਬਸਿਡੀ, ਪੋਲੀ ਹਾਊਸ ਸ਼ੀਟਾਂ ਨੂੰ ਬਦਲਣ ਲਈ ਪ੍ਰਤੀ ਹੈਕਟੇਅਰ ਪੰਜਾਹ ਹਜ਼ਾਰ ਤੱਕ ਦੀ ਸਹਾਇਤਾ ਤੇ ਤੁਪਕਾ ਪ੍ਰਣਾਲੀਆਂ ਲਈ ਦਸ ਹਜ਼ਾਰ ਪ੍ਰਤੀ ਏਕੜ। ਕੋਲਡ ਚੇਨ ਬੁਨਿਆਦੀ ਢਾਂਚੇ ਤੇ ਪੰਜਾਹ ਕਰੋੜ ਖਰਚ ਕੀਤੇ ਜਾ ਰਹੇ ਨੇ। ਪਠਾਨਕੋਟ ਤੇ ਗੁਰਦਾਸਪੁਰ ਦੇ ਵਿੱਚ ਪੈਕ ਹਾਊਸਾਂ ਨੇ ਕਿਸਾਨਾਂ ਦੇ ਖਰਚੇ ਚਾਲੀ ਤੋਂ ਪੰਜਾਹ ਪ੍ਰਤੀਸ਼ਤ ਘਟਾ ਦਿੱਤੇ ਨੇ। ਇੰਨਾ ਹੀ ਨਹੀਂ, ਨਿਰਯਾਤ ਗੁਣਵੱਤਾ ਨੂੰ ਬਿਹਤਰ ਬਣਾਉਣ ਲਈ ਪੰਜ ਹਜ਼ਾਰ ਕਿਸਾਨਾਂ ਨੂੰ ਕੇ ਵੀ ਕੇ ਐਸ ਰਾਹੀਂ ਗਲੋਬਲ ਗੈਪ ਸਿਖਲਾਈ ਦਿੱਤੀ ਗਈ ਹੈ। ਇਨ੍ਹਾਂ ਪਹਿਲ ਕਦਮੀਆਂ ਨੇ ਕਿਸਾਨਾਂ ਦੀ ਆਮਦਨ 'ਚ ਵੀਹ ਤੋਂ ਤੀਹ ਪ੍ਰਤੀਸ਼ਤ 'ਚ ਵਾਧਾ ਕੀਤਾ ਹੈ ਤੇ ਨਿਰਯਾਤ ਸਮੂਹ ਹੁਣ ਪ੍ਰਤੀ ਏਕੜ ਦੋ ਤੋਂ ਤਿੰਨ ਲੱਖ ਕਮਾ ਰਹੇ ਨੇ। ਦੱਸ ਦਈਏ ਕਿ ਭਗਵੰਤ ਮਾਨ ਸਰਕਾਰ ਪੰਜਾਬ ਨੂੰ ਦੇਸ਼ ਦੀ ਲੀਚੀ ਹੱਬ ਬਣਾ ਰਹੀ ਹੈ। ਇਕਹੱਤਰ ਹਜ਼ਾਰ ਚਾਰ ਸੌ ਨੱਬੇ ਮੀਟ੍ਰਿਕ ਟਨ ਉਤਪਾਦਨ, ਛੇ ਸੌ ਕੁਇੰਟਲ ਨਿਰਯਾਤ ਆਰਡਰ ਤੇ ਪੰਜ ਸੌ ਪ੍ਰਤੀਸ਼ਤ ਪ੍ਰੀਮੀਅਮ ਕੀਮਤ ਦੇ ਨਾਲ ਪੰਜਾਬ ਕਿਸਾਨਾਂ ਲਈ ਇੱਕ ਆਰਥਿਕ ਪਾਵਰ ਹਾਊਸ ਵਜੋਂ ਉੱਭਰਿਆ। ਜਲਦ ਹੀ ਜੀ ਆਈ ਟੈਗਿੰਗ ਪਠਾਨਕੋਟ ਲੀਚੀ ਨੂੰ ਇੱਕ ਗਲੋਬਲ ਬ੍ਰਾਂਡ ਬਣਾ ਦੇਵੇਗੀ, ਜੋ ਪੰਜਾਬ ਨੂੰ ਫਲ ਉਤਪਾਦਨ 'ਚ ਇੱਕ ਨਵੀਂ ਪਛਾਣ ਦੇਵੇਗੀ।